ਮੈਨੂੰ ਆਪਾਂ ਆਪਣੇ ਲਈ ਕੀ ਬਣਾਇਆ ਆ? ਆਪਾਂ ਕੀ ਬਣਾਇਆ ਸੀ ਆਪਣੇ ਲਈ? ਹੈ?
ਬੈਗੀ ਆਈ ਬੈਗੀ ਆਈ ਬੱਗੀ ਗਈ ਆਈ
ਹੈ? ਕੀ ਆਈ? ਅਸੀਂ ਆਪਣੇ ਲਈ ਬਣਾਈ ਦੁੱਧ ਦੀ। ਦੁੱਧ ਦੀ ਆਈਸ ਬਣਾਈ ਆ ਦੇਖੋ। ਹੈ ਨਾ ਮੰਨੂ? ਜੰਮੀ ਆ?
ਪਿ ਪਿ ਪਿ
ਆਓ! ਹਮ ਸੁੱਟ ਦੋ। ਨਨੂ ਸਾਡਾ ਬਹੁਤ ਸ਼ਰਾਰਤੀ ਆ ਬੱਚਾ ਇਹ। ਗੰਦਾ ਕੱਕਾ ਹੈ। ਮੰਨੂ।
ਕਾਕਾ ਦੇ ਦੋ ਕਾਕਾ ਕਾਕਾ ਦੇ ਦੋ
ਹਾਂਜੀ। ਪਾਪਾ ਨੇ ਕੁੱਟਣਾ। ਤੁਸੀਂ ਪਾਪਾ ਦਾ ਫੋਨ ਤੋੜਤਾ ਨਾ।
ਹਾਂ
ਓ ਬੋਲਦੇ ਸੀ ਉਹ। ਬੋਲਦੇ ਸੀ। ਕਹਿੰਦੇ ਨੰਨੂ ਮੇਰੇ ਨੇ ਫੋਨ ਤੋੜਤਾ ਮੇਰਾ। ਮੈਂ ਤੂੰ ਫੋਨ ਤੋੜਤਾ ਪਾਪਾ ਦਾ।
ਚੀਚੀ ਦੇ ਚੀਚੀ
ਕਿੱਥੇ ਚੱਲੇ ਅੱਜ?
ਪੂਤਨਾ ਲੈਣ ਚਟਣੀ ਬਣਾਉਣ।
ਅਸੀਂ ਲੈਣ ਚੱਲੇ ਇੰਨੀ ਦੇਖੋ ਧੁੱਪ ਪੈਂਦੀ ਪਈ ਤਾਂ ਅਸੀਂ ਚੱਲੇ ਪੂਤਨਾ ਲੈਣ ਚਟਨੀ ਚਟਨੀ ਬਣਾਉਣ ਲਈ।
ਉਹ ਅੱਜ ਕੱਲ ਖਾਣਾ ਚਾਹੀਦਾ ਵਧੀਆ।
ਠੰਡਾ ਹੁੰਦਾ।
ਬਾਜੀ
ਉਹ ਉੱਥੇ ਹੋਣਾ।
ਆ ਉੱਥੇ ਹੋ ਅਬਾ ਮੰਮੀ ਬਿਕਰਮ ਨਹੀਂ ਆ ਜਾਣ ਪਿੱਛੇ ਹੀ।
ਬੂਹਾ ਖੁੱਲਾ ਹੀ ਉਹ ਮੈਂ ਤਾਂ ਨੀ ਇੱਧਰ ਮੈਂ ਕਿਹਾ ਉੱਧਰ ਤਾਂ ਹੈਗਾ ਮੈਨੂੰ ਪਤਾ ਉੱਧਰ ਚਲੋ ਇੱਧਰ ਦੇਖ ਲੈਣੀ ਜੇ ਇੱਥੇ ਮਿਲ ਜਾਣਾ
ਉਧਰ ਚੱਲ ਜੀਏ ਤੇ ਤੁਸੀਂ ਬਾਹਰ ਧੁੱਪ ਦੇਖ ਸਕਦੇ ਹੋ ਕਿੰਨੀ ਆ ਤੇ ਮੈਂ ਲੈ ਕੇ ਆਈ ਐ ਠੰਡੀ ਕਰਕੇ ਚੁੰਨੀ। ਆਹਾ।
ਚੱਲ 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 ਚੱਲ। ਮੈਨੂੰ ਕਿੱਥੇ ਚੱਲੀ
ਆਹ ਦੇਖੋ।
ਮੈਨੂੰ ਪੂਤਨਾ ਲੈ
ਤਾਲੀਆ।
ਚੱਲ ਫਿਰ ਦੌੜ ਦੌੜ ਕੇ
ਭੱਜੋ ਭੱਜੋ ਭੱਜੋ।
ਬੈਗ ਨਾ ਪਈ ਚੰਗਾ ਹਾਂ
ਹਾਏ ਧੁੱਪ ਕਿੰਨੀ ਆ ਮੋਟਰ ਨਹੀਂ ਨਾ ਚੱਲਦੀ ਉਹ ਵਾਲੀ। ਨਿਆਣੇ ਦੇਖੋ।
ਹੁਣ ਕਣਕਾਂ ਪੱਕੀਆਂ ਹੁਣ ਥੋੜੀ ਚਲਾਉਣੀਆਂ ਕੰਪੈਨਾਂ ਚੱਲਣੀਆਂ ਸਿੱਧੇ ਦਿਨ
ਕਿਉਂ?
ਆਹ ਦੇ ਭਗੋਲੇ ਕਿੰਨੇ ਇਹ ਬਹੁਤ ਖਾਂਦੇ ਹੁੰਦੇ ਮਿੱਠੇ ਹੁੰਦੇ ਭਗੋਲੇ ਇਹ।
ਭਗੋਲੇ ਹਾਂ ਉਹ ਇੱਕ ਤੂਤੀਆਂ ਹੁੰਦੀਆਂ ਸੀ।
ਉਹ ਤਾਂ ਤੂਤ ਦੀਆਂ ਇਹ ਭਗੋਲੇ ਆ ਲਾਲ ਲਾਲ ਨੀ ਇੰਨੇ ਸਵਾਦ ਆਹ ਸਵਾਦ ਹੁੰਦੇ ਕਾਲੇ ਇਹ ਇਹ ਅਸਲੀ ਆ ਲਪੋ ਜਿਹੜੀ ਆ ਇਹ ਵੀ ਭੁਰਜੀ ਬਹੁਤ ਸੋਹਣੀ ਬਣ ਇਹ ਅੱਗ ਲੁੱਕ ਤੇ
ਹਾਂ। ਇੱਕ ਇਹ ਲਾਲ ਲਾਲ ਵੀ ਹੁੰਦੀਆਂ। ਹਾਂ। ਅੱਛਾ। ਹਾਂ ਆ ਤਾਂ ਨਹੀਂ ਆ ਗਈ ਨਹੀਂ।
ਆ ਗਏ ਜੇ ਤੁਸੀਂ ਭੱਜੇ ਚੱਲ ਭੱਜ
ਅਸੀਂ ਦੇਖ ਲਓ ਅੱਜ ਕਿਹੜੇ ਰੋਡ ਤੇ ਆ ਗਏ ਜਿਹੜੇ ਰੋਡ ਤੇ ਕਦੀ ਆਏ ਨਹੀਂ।
ਹਾਂ ਚੱਲ
ਅਸੀਂ ਖਾਣੀ ਅੱਜ ਪੂਦਨੇ ਦੀ ਚਟਨੀ।
ਉਹ ਨਹੀਂ।
ਜਾਣਾ।
ਪਰ ਮੰਮੀ ਕੁੰਡਾ ਡੰਡੇ ਵਾਲੀ ਵਧੀਆ ਲੱਗਦੀ ਆ।
ਇਸੇ ਤਰ੍ਹਾਂ ਕੁੱਟੂਗੀ ਮੈਂ ਹੁਣ ਉੱਚ ਥੋੜੀ ਕੁੱਟਣੀ। ਜਾਂ ਮੈਂ ਸੌਰਵ ਨੂੰ ਲੈ ਕੇ ਪੈਂਡੂ ਬਣਾ ਲਿਆਉਣੀ।
ਆਪਾਂ ਏਦਾਂ ਕਰਾਂਗੇ ਨਾ ਆਪਾਂ ਕੁੰਡਾ ਡੰਡਾ ਲੈ ਆਵਾਂਗੇ।
ਕੁੰਡੇ ਹੈਗੇ ਉੱਥੇ। ਉਹ ਉਸ ਬਾਬੇ ਦੇ ਲਿਆਉਣਾ ਸੀਗਾ ਨਿੱਕਾ ਜਿਹਾ।
ਚੇਤਾ ਹੀ ਨਹੀਂ ਰਿਹਾ।
ਉੱਥੋਂ ਰੱਖ ਲਿਆਉਣਾ ਸੀ ਗੱਡੀ ਦੇ ਵਿੱਚ।
ਆਹੋ।
ਬਾਬਾ ਜੀ ਮਿਲ ਜਵੇ ਪੂਤਨਾ ਤੇ ਬਾਕੀ ਦਾ ਸਮਾਨ ਬਥੇਰਾ ਹੈ। ਧਨੀਆ ਧੁਨੀਆ।
ਬਾਕੀ ਦੇ ਦਿੰਦੇ ਮੈਂ ਤਾਂ।
ਨਾ ਪੂਤਨਾ ਹੀ ਲੈਣਾ ਆਪਾਂ। ਪੂਤਨਾ ਹੈਗਾ ਚਟਣੀ ਵਾਲਾ ਕਿੱਥੇ ਆ? ਇਹ ਤਾਂ ਆਪ ਆਪਣੇ ਵਰਗਾ ਲੱਗਦਾ। ਹੈਗਾ ਮੈਂ ਦੇਖਿਆ ਸੀ ਉਦਾਂ। ਦੇਖ ਲੈਣ ਦੇ ਮੈਨੂੰ।
ਮੰਮਾ ਕੀ ਲੱਗੇ ਲੈਣ ਮੈਨੂੰ?
ਇੱਥੇ ਖੜੇ ਆ।
ਮੰਮਾ ਕੀ ਲਿਆਉਣ ਲੱਗੇ?
ਪਹਿਲਾਂ ਮੈਂ ਦੇਖ ਲਵਾਂ ਕਿੱਥੇ ਹੈਗਾ।
ਬੂੜਾ
ਕੀ ਲਿਆਉਣ ਲੱਗੇ?
ਬੂਟ
ਹੈ ਨੀ?
ਕਿਤੇ ਚੱਲੀਏ?
ਹੈ?
ਇੱਧਰ ਹੈ ਹੀ ਨਹੀਂ।
ਹਾਂ ਹੁਣ।
ਹੈਂ?
ਹੁਣ ਫੇ
ਹੈਗਾ ਆ ਮੈਂ ਕਿਤੇ ਉੱਧਰ ਤਾਂ ਹੈਗਾ ਮੈਨੂੰ ਪੱਕਾ ਪਤਾ।
ਆ ਭੂਕਾ ਲੈ ਜਾਈਏ ਫੇ।
ਹੈ?
ਭੂਕਾ।
ਹੈਂ? ਉੱਥੇ ਹੈ ਉਹ ਤੂੰ ਪਤਾ ਲੱਗਿਆ ਮੈਂ ਕਿ ਬੱਲੇ ਉੱਥੇ ਇੱਥੇ।
ਮੰਨੂ ਨੇ ਹੱਥ ਚ ਲਫਾਫਾ ਫੜਿਆ। ਪੁੱਛੋ ਤਾਂ। ਸਾਡਾ ਤੇ ਇੱਧਰ ਆਇਆ ਦਾ ਕਿਹੜਾ ਹੀ ਪਿਆ ਫੇ।
ਚੰਗਾ। ਚੱਲ ਕੋਈ ਗੱਲ ਨੀ। ਉੱਧਰ ਹੈਗਾ ਮਿਲ ਜਾਣਾ ਉਹ ਅੱਗੇ ਮੈਂ ਕਿਹਾ ਮੈਂ ਨੀ ਜਾਣਾ ਅੱਗੇ ਨੂੰ ਵੀ ਬਿਕਰਮ ਲੈ ਉਹ ਮੋਟਰ।
ਕਿੱਧਰ ਨੂੰ? ਉਹਨਾਂ ਉਧਰੋਂ ਦੇਖ ਲੈਨੇ ਆ।
ਰੱਬ ਇੱਧਰੋਂ ਦੇਖਦੇ।
ਮੇਰੀ ਤਾਂ ਚੁੰਨੀ ਵੀ ਸੁੱਕ ਗਈ।
ਗਰਮੀ ਥੋੜੀ
ਗਰਮੀ ਦੇਖ ਲਓ ਜੀ ਕਿੰਨੀ ਆ।
ਉਧਰ ਮੈਂ ਸੌਰਵ ਨੂੰ ਕਹਿਣਾ ਸੀ ਲੈ ਕੇ ਆਈ ਜਿੱਦਣ ਫੁੱਲ ਜਿਹਾ ਲੈ ਕੇ ਆ
ਉੱਥੇ ਕਿੱਥੇ ਆ? ਮੈਨੂੰ ਤਾਂ ਪਤਾ ਨੀ।
ਉਹ ਉੱਥੇ ਉਹ ਮੋਟਰ ਦੇ ਲਾਗੇ ਹੈਗਾ ਹੈ। ਉੱਥੇ ਤਾਂ ਪੱਕਾ ਹੈਗਾ ਮੈਨੂੰ ਪਤਾ।
ਅੱਛਾ।
ਮੈਂ ਕਿਹਾ ਚੱਲ ਇੱਧਰ ਨੂੰ ਕੀ ਜਾਣਾ ਐਵੇਂ ਮਿਲ ਜੂਗਾ।
ਹਮ।
ਸ਼ਾਇਦ ਤਾਂ ਭਾਈ ਚਲੇ ਗਿਆ ਉਹ ਪਿੱਛੇ। ਚੱਲ ਕੋਈ ਨੀ ਆਪਾਂ ਨੂੰ ਕੀ ਕਹਿਣਾ ਉਹਨੂੰ। ਜਾਣੂ ਸਾਣੂ ਨੀ ਨਾ ਤਾਂ ਕਰਕੇ ਨੀ।
ਆ
ਹੈਂ?
ਹਾਏ ਰੱਬਾ ਮੰਮੀ ਗਰਮੀ ਦੇਖ ਲਓ ਕਿੰਨੀ। ਧਿਆਨ ਨਾਲ।
ਨੰਨੂ ਦੇ ਹੱਥ 'ਚ ਲਿਫਾਫਾ ਰਹਿ ਗਿਆ। ਨੰਨੂ ਤੇਰੇ ਹੱਥ ਵਿੱਟੀ ਨਾ ਇਹਦੇ ਵਿੱਚ ਪੂਤਨਾ ਪਾਉਣਾ ਠੀਕ ਆ?
ਉਹ ਭਾਵੇਂ ਰਾਹ 'ਚ ਡੇਗ ਦੇਵੇ।
ਬੂਟਾ ਤਤੀ
ਆਹੋ ਚਟਨੀ ਵਾਲਾ। ਉੱਥੇ ਵੀ ਹੋ ਸ਼ਾਇਦ ਹੋਊਗਾ।
ਓਹੋ ਬਿਕਰਮ ਹੁਣੀ ਫੋਨ ਨਹੀਂ ਨਾ ਚੱਕਣ ਦਾ ਨਹੀਂ ਤਾਂ ਉਹਨਾਂ ਤੋਂ ਮੰਗਾ ਲੈਣਾ ਸੀ।
ਇਹ ਤੇ ਬੜਾ
ਫੋਨ ਬੰਦ ਆ।
ਮੁੱਲ ਨੂੰ ਨੀ ਇੰਨਾ ਵਧੀਆ ਹੁੰਦਾ ਜਿਹੜਾ ਤਾਜ਼ਾ ਤੋੜਨਾ ਉਹ। ਚੱਲ।
ਚਟਨੀ ਤਾਂ ਕਿਸੇ ਤਰ੍ਹਾਂ ਖਾਣੀ ਆ।
ਹਾਂ। ਚੱਲ ਵੀ ਚੱਲ।
ਮੈਨੂੰ ਦਾ ਦੀ।
ਹੈਂ?
ਪੂਤਨਾ ਹੈਗਾ? ਸਤਿ ਸ੍ਰੀ ਅਕਾਲ। ਬਸ ਵਧੀਆ ਪੂਤਨਾ ਦੇ।
ਹੋ ਜਾ ਗਈ ਏ ਕੁੰਡਿਆਂ ਦਾ ਕੰਮ ਚੱਲਦਾ ਹੈ।
ਹਾਂ ਸਹੀ ਗੱਲ ਦੁਬਾਰਾ ਭਾਜੀ ਉਹਨਾਂ ਦਾ।
ਅੱਛਾ।
ਹੋਰ ਸਿਹਤ ਠੀਕ ਆ?
ਹਾਂਜੀ ਠੀਕ ਅੰਕਲ।
ਪੂਤਨਾ ਘਰ ਹੋਣਾ ਮੈਂ ਘਰੋਂ ਲਿਆ ਦੂੰਗਾ।
ਲਿਆ ਕੇ ਆ ਆਹ ਮੋਟਰ ਤੇ ਤਾਂ ਹੈਗਾ ਉਧਰ ਨੂੰ ਕਈ ਹੁੰਦੇ ਹਨਾ ਉਧਰ ਜੀ ਨੀ ਕਰਦਾ ਹੁਣ ਜਾਣੀ ਘਰ ਜਦੋਂ ਮੈਂ ਉੱਥੇ ਲੈ ਆਈ।
ਠੀਕ ਹੈ। ਨਹੀਂ ਨਹੀਂ।
ਅੰਕਲ ਉਹਨਾਂ ਦਾ ਰੇਤਾ ਦਾ ਕੰਮ ਆ ਦੇਖੋ ਵੀ।
ਮੈਂ ਕਿਹਾ ਇੱਥੇ ਹੋਣਾ ਤੇ ਆਇਆ ਹੈ ਹੀ ਨਹੀਂ
ਖਾਣਾ ਬਣਾਓ ਵਧੀਆ ਜੀ ਸਾਡਾ ਵੀ ਵਲੌਗ।
ਠੀਕ ਆ।
ਤੇ ਭਾਜੀ ਨੂੰ ਨਾ ਕੰਮ ਵੱਧ ਹੋਊਗਾ ਸਮਾਨ ਲਿਆਓ।
ਨਹੀਂ ਨਹੀਂ ਇਹ ਚੀਜ਼ ਵਧੀਆ ਦਿੰਦੇ ਆ
ਹਾਂਜੀ।
ਹਾਂ।
ਰੇਟ ਕਿੱਦਾਂ ਹੁੰਦਾ?
ਹਾਂਜੀ। ਹਾਂਜੀ।
ਆ ਰੇਟ ਦਾ ਤੁਹਾਨੂੰ ਤਾਂ ਤੁਹਾਨੂੰ ਪਤਾ ਹੀ ਹੈ।
ਮੈਂ ਲਿਆ ਦਿੰਦਾ ਪੂਤਨਾ ਘਰ ਨੂੰ ਯਾਰ।
ਹੈ?
ਹੋਰ ਸ਼ੇਰ ਕੀ ਕਰਦਾ?
ਚੱਲ।
ਸ਼ੇਰਾ
ਡਰ ਗਿਆ ਡਰ ਗਿਆ।
ਚੱਲ।
ਹਾਂ ਆ ਜਿਆ ਕਰ ਘੁੰਮਣ ਫਿਰਨ ਇਹਨੂੰ ਤੂੰ।
ਉਹਨੂੰ ਵੀ ਉਹਨੂੰ ਤਾਂ ਭਾਵੇਂ ਰੋਜ਼ ਲੈ ਆਉਣ।
ਹੋਰ ਕਿੱਥੋਂ ਘੁੰਮ ਕੇ ਆਇਆ?
ਉਹ ਕਹ ਪੂਤਨਾ ਲੈਣ ਗਏ ਸੀ। ਜਾ ਆਪਾਂ।
ਮੈਨੂੰ ਕੀ ਲੈਣ ਚੱਲਾਂ?
ਮੈਨੂੰ ਕੀ ਲੈਣ ਚੱਲਾਂ ਦੱਸ ਦੇ। ਹੈਂ? ਭੂਤ।
ਪੂਤਨਾ ਤੈਨੂੰ ਕਹਿਣਾ ਨਹੀਂ ਆਉਂਦਾ।
ਪੂਤਨਾ। ਆਹੋ ਆ ਜਾ।
ਹਾਏ ਰੱਬਾ ਗਰਮੀ।
ਆ ਜਾ ਤੂੰ ਕੋਈ ਨੀ ਆਪਾਂ ਲੈ ਆਵਾਂ ਭਾਜੀ ਨਾਲ ਸਾਹਮਣੇ ਆ। ਆ ਜਾ।
ਭਾਈ
ਓਏ। ਆਇਆ
ਭਾਈ
ਉਹ ਦੇ ਲੋ।
ਆ ਜਾ ਪੂਤਨਾ ਦੇਖੀ ਹੈਗਾ
ਭਾਈ
ਘਰ ਤਾਂ ਬੀਜਿਆ ਹੁਣ ਇਹਨਾਂ ਨੇ।
ਓਏ।
ਮਨਵੀਰ ਤੇਰੇ ਕੁੱਟ ਪੈਣੀ ਮੇਰੇ ਕੋਲੋਂ।
ਆ ਇੱਥੇ ਦਾ ਵੀ ਸੀਗਾ ਮੈਨੂੰ ਤਾਂ ਬੜਾ ਹੀ ਸੀਗਾ ਪੂਤਨਾ। ਕਿੱਥੇ ਚਲ ਗਿਆ?
ਇਹ ਤਾਂ ਬੀਬੀ ਮੈਨੂੰ ਘੁਮਾਈ ਜਾਂਦੀ।
ਹੈਂ? ਕੀ ਕਿੱਥੇ ਗਿਆ? ਸਾਰੇ ਪੱਟ ਦਿੱਤੇ। ਜਦੋਂ ਇੱਥੇ ਉਹ ਰਹਿੰਦੇ ਸੀ ਨਾ ਬੜਾ ਸੋਹਣਾ ਹੀ ਲਿਜਾਈਦਾ ਆਹ ਆਹ ਦੇ ਆਹ ਦੇ ਸੁੱਕ ਗਿਆ ਪੂਤਨਾ ਦੇ।
ਮੰਮੀ ਨੇ ਤਾਂ ਮੂਡ ਹੀ ਖਰਾਬ ਕਰ ਛੱਡਿਆ।
ਦੱਬਿਆ ਥੱਲੇ ਪੱ- ਉੱਤੇ ਬਾਲਣ ਸੁੱਟਤਾ। ਇੱਥੇ ਸੀਗਾ।
ਚੱਲੀਏ।
ਚਲ ਆ ਜਾ ਮਿਲ ਗਿਆ। ਹੁਣ ਉੱਤੇ ਹੀ ਮੰਗਾਉਂਦੇ ਆ ਜਾ।
ਖਾ ਲੈ ਪੁੱਤ। ਖਾ ਲਈਆਂ ਚਟਣੀਆਂ।
ਚੱਲ ਕੋਈ ਨੀ ਉਹਨੂੰ ਕਹਿੰਦੀ ਆ ਲੈ ਆਉਣਾ।
ਹੂੰ। ਡਿੱਗ ਗਿਆ ਪੌੜੀਆਂ ਚੋਂ। ਮੈਂ ਕਹਿੰਨੀ ਆ ਪੌੜੀਆਂ ਚੋਂ ਡਿੱਗਾ ਮੁੰਡਾ ਅੱਜ।
ਹਾਂ
ਬੁੱਲ੍ਹਾਂ ਤੇ ਲੱਗੀ ਉਹਦੇ।
ਡਿੱਗ ਗਿਆ ਓਏ ਤੂੰ ਡਿੱਗ ਗਿਆ ਡਿੱਗ ਗਿਆ ਹੈਂ ਓਏ ਹਾਂ ਵੀਰ
ਉਹ ਪਹਿਲੀ ਪੌੜੀ ਚੋਂ ਬਾਜੀ ਪਾਉਂਦਾ ਆਇਆ। ਸਿਰ ਦੇ ਵਿੱਚ ਲੱਗੀ ਆ ਇੱਥੇ ਕੁ, ਖੂਨ ਨਿਕਲਿਆ ਬਹੁਤ ਜ਼ਿਆਦਾ।
ਕਿੱਥੇ ਕਿੱਥੇ ਆ ਭਲਾ ਉੱਦੇ ਕਹੀ ਜਾਂਦੀ ਏ
ਸੱਚੀ ਭਰਾਵਾ।
ਹਾਂ ਠੀਕ ਆ ਭੈਣੇ
ਅਸੀਂ ਤਾਂ ਅੱਜ ਉੱਧਰ ਗਏ ਸੀ। ਹੈਂ? ਭਾਜੀ ਕਹਿੰਦੇ ਮੈਂ ਲੈ ਦੂੰਗਾ ਪੂਤਨਾ।
ਆਹ ਬੰਦਾ
ਅਸੀਂ ਤਾਂ ਉਹ ਉੱਥੇ ਗਏ ਸੀ ਅੱਜ। ਮੈਂ ਕਹਿੰਨੀ ਅਸੀਂ ਉਹ ਉੱਧਰ ਗਏ ਆ ਉੱਥੇ ਆ ਜਿਹੜਾ ਨੀ ਖੂਹ।
ਹਾਂ ਯਾਰ ਹਾਂ ਕੌਣ
ਮੈਂ ਤੇ ਮੰਮੀ। ਇਹ ਡਿੱਗਾ ਉੱਧਰ ਭਰਾਵਾ ਬਾਜੀ ਪਾਉਂਦਾ।
ਅੱਛਾ।
ਹਾਏ ਉਹਨਾਂ ਤੇ ਡਿੱਗਾ ਦੂਜੀਆਂ ਤੇ। ਆ ਜਿਹੜੀਆਂ ਬੱਜਰੀਆਂ ਹੁੰਦੀਆਂ।
ਮੈਂ ਬਣਾ ਲਿਆ ਉਹ।
ਪਤਾ ਨੀ ਉਹ
ਹੂੰ।
ਕੋਈ ਨੀ ਕਰਦਾ ਮੈਂ
ਨੀ ਉਹ ਕੁੰਡੇ ਚ ਕੁੱਟ ਹੋਣੀ ਆ।
ਕਰਦਾ ਮੈਂ
ਹੁਣ ਕੁੰਡੇ 'ਚ ਕਿੱਥੇ ਬਣਾਉਣ ਜਾਣਾ?
ਮੈਂ ਉਹ ਮਿਲਾਉਣ ਚ ਗਈ ਤੇ ਫਿਰ ਬਣਾ ਕੇ ਲਿਆਈ ਕਿਤੇ।
ਦੇਖਦਾ ਮੈਂ ਕਰਦਾ ਮੈਂ ਤੇ
ਹੁਣ ਜੇ ਇੱਥੇ ਕੁੱਟੀ ਇੱਥੇ ਕੁੱਟਣ ਨੂੰ ਹੈ ਨੀ ਕੁਛ।
ਮੇਰੇ ਤੋਂ ਇੰਸਟਾ ਆਈਡੀ ਹੋਣੀ ਜਾਂ ਮੇਰੇ ਤੋਂ ਸਨੈਪਚੈਟ
ਹੂੰ।
ਕੁੰ ਉਹ ਚਕਲੇ ਤੇ ਕੁੱਟ ਕੇ ਦੇਖੀ।
ਕਿਹੜੇ ਤੇ?
ਪਰ ਪਾਣੀ ਜਿਹੜਾ
ਸਨੈਪਚੈਟ ਆਈਡੀ ਹੋਣੀ
ਏਦਾਂ ਕਰਦੇ ਆ।
ਇੱਕ ਮਿੰਟ ਕਿਹੜਾ
ਕੁੰਡ ਉਹ ਚ ਨਹੀਂ ਸਹੀ ਲੱਗਦੀ।
ਕੁੰਡਾ ਡੰਡਾ ਮੰਗਾ ਲਈਏ।
ਉਹ ਕਿੱਥੋਂ ਲਿਆਊਗੇ ਫੇਰ ਉਹਨਾਂ ਦੀ ਪੰਦਰਾਂ ਦਿਨ ਭਿਸਕਦਾ ਰਹੂ ਕੋਈ ਦੇਣ ਨਹੀਂ ਜਾਣਾ ਕਿਸੇ ਨੂੰ। ਅਗਲਿਆਂ ਦਾ ਕਹਿਣਾ ਸਾਨੂੰ। ਆਹੋ ਵੀ ਅਗਲਿਆਂ ਨੇ ਦੇਣੀ ਏਡੀ ਦੂਰ ਚੀਜ਼ ਸਾਨੂੰ।
ਹੂੰ।
ਲੈ ਕੇ ਆਉਣਾ ਚਾਹੀਦਾ ਨਾ।
ਹੈਗਾ ਨੰਬਰ ਓਏ।
ਉਹਨੂੰ ਪੁੱਛਿਆ ਦਵਾਨੇ तो कहा दवाने का भी है भाई इधर आओ अरे मेरी जान इधर आओ
ਅਰੇ ਭਾਈ ਇਧਰ ਕੌਣ ਹੈ
इधर आओ ਮੈਂ ਕਰਾ ਕਹਿੰਦਾ ਹੈਗਾ ਹਦਵਾਣੇ ਦਾ
ਨਹੀਂ ਹੈਗਾ।
ਲੈ ਬੈਗ ਜਾਈ ਜਾਂਦਾ ਉਹ ਦੇਖੋ ਆਹ ਤੁਹਾਡੇ ਸਾਹਮਣੇ ਹੁਣ ਅਦਰ ਐਟਮ ਲੱਗਣ ਲੱਗੀ ਆ ਕਹਿੰਦਾ ਹਿੰਦੀ ਮੈਂ ਇਹ ਪੰਜਾਬੀ ਚ ਕਹੀ मैं कहा हदवाना हैगा उधर हदवाना हदवाना है आपके पास नहीं है वह मैंने बोला हदवाने और मौसमी और पाइनएप्पल का चाहिए आपने बोला है है नहीं हो ओके रहने दो थैंक यू ਮੈਂ ਕਿਹਾ ਕਰਾ ਅੱਛਾ ਤੂੰ ਦੱਸਿਆ ਮੈਨੂੰ ਨਹੀਂ ਤਾਂ ਇਹਨੇ ਤਾਂ ਆਪਾਂ ਨੂੰ ਲਿਆ ਕੇ ਦੂਜਾ ਪਿਲਾ ਦੇਣਾ ਸੀ। ਮੈਂ ਕਹਿਣਾ ਵੀ ਜਦੋਂ ਹਦਵਾਣਾ ਆਇਆ ਹੀ ਨਹੀਂ ਠੀਕ ਹੈ ਠੀਕ ਹੈ ਕਹਿੰਦਾ ਹਿੰਦੀ में बात करो भाई मुझे पंजाबी समझ नहीं आती ਚੱਲ ਯਾਰ ਵਧੀਆ ਮੁੰਡਾ ਸੀ ਹੈਨਾ ਹਾਂ ਫੜ ਵੀ ਤੇਰਾ ਸਮਾਨ ਚੱਲ ਪਹਿਲੇ ਭਰਾਵਾ ਜੂਸ ਲਿਆਂਦਾ ਦਿਖਾਇਆ ਤੈਨੂੰ ਆਹ ਰੱਖਿਆ ਆਹ ਤੇ ਤੇਲੇ ਲਿਆਂਦੇ ਆ ਦੋ ਪੈਕਟ ਲਿਆਂਦੇ ਆ ਨੈਪੀਆਂ ਲਿਆਂਦੀਆਂ ਤੇਲੇ
ਹਾਏ ਰੱਬਾ।
ਆਹ ਦੋ ਬੋਤਲਾਂ ਦੇ ਰਹੀਆਂ ਜੂਸ ਦੀਆਂ ਠੀਕ ਆ ਐ ਠੰਡੀਆਂ ਖਾਨੇ ਰੱਖ ਦੇ ਪੀ ਲਈ ਫਿਰ। ਇੱਕ ਇੱਕ ਆਹ ਆ ਦੇਖੋ ਅਮਰੂਦ ਦੀ ਇੱਕ ਆਹ
ਅੱਜ ਰਾਤ ਤੋਂ ਫਰਿੱਜ 'ਚ। ਆ ਰਸ ਨੀ ਆ।
ਕਿੱਦਾਂ ਨਹੀਂ ਬਿਸਕਟ ਆ ਕਿਲੋ ਆ
ਆ ਰਸ ਨੀ ਆ। ਹੂੰ।
ਇਹਦੇ ਵਿੱਚ ਯਾਰ ਪੈਕਟ ਹੁੰਦੇ ਆ ਦੇ
ਆਹੋ ਪਤਾ ਮੈਨੂੰ। ਇੱਕ ਮੇਰਾ ਬਹੁਤ ਬੁਰਾ ਹਾਲ ਆ।
ਆਹ
ਦੇਖ।
ਬਾਕੀ ਏਦਾਂ ਕਰ ਨਾ ਬਾਕੀ ਸਾਰੇ ਅਲਮਾਰੀ 'ਚ ਰੱਖ ਲਾ ਆਹ ਸਮਾਨ ਠੀਕ ਆ ਤੇ ਮੇਰਾ ਵੀ ਸਮਾਨ ਜਿਹੜਾ ਅਲਮਾਰੀ 'ਚ ਰੱਖ ਦੇ ਰਸੋਈ 'ਚ ਨਾ ਰੱਖੀਂ ਤੂੰ ਉੱਥੇ ਖਰਾਬ ਕਰ ਦੇਣਾ ਸਾਰੇ ਤੇ ਰੋਜ਼ ਬਦਾਮ ਭੇਜ ਦਿਆ ਕਰੀਂ ਮੈਨੂੰ ਜਿੰਮ ਜਾਣ ਲਈ ਠੀਕ ਆ ਕਰੀਏ ਤਿਆਰੀ।
ਹੂੰ ਹੂੰ। ਓਕੇ।
ਇਹਦੇ ਵਿੱਚ ਪਤਾ ਕੀ ਕੀ ਆ?
ਹਾਂ।
ਇਹ ਜਿਹੜੇ ਬਿਸਕੁਟ ਮੈਂ ਖਾਧੇ ਲੈਂਦੇ ਬਹੁਤ ਵਧੀਆ ਖਾਣ ਲਈ। ਸਭ ਤੋਂ ਵਧੀਆ ਚੀਜ਼ ਇਹ 'ਚ ਹਾਈ ਫਾਈਬਰ ਆ। ਫਾਈਬਰ ਬੋਡੀ ਲਈ ਬਹੁਤ ਵਧੀਆ ਹੁੰਦਾ। ਆਇਰਨ ਵੀ ਆ। ਆਇਰਨ ਦੀ ਕਮੀ ਆਇਰਨ ਊਰਨ ਵਧੀਆ ਵਿਟਾਮਿਨ ਵਿਟਾਮਿਨ ਇਹ 'ਚ ਮਾਈਨਰਲ ਆ। ਸਾਰਾ ਕੁਝ ਆ। ਠੀਕ ਆ 1 ਕੇਜੀ ਇੱਕ ਨਾ ਇੱਕ ਫ੍ਰੀ ਮਿਲੇਗਾ। ਇੱਕ ਨਾ ਇੱਕ ਆ ਫ੍ਰੀ ਲੈ ਤੈਨੂੰ ਕੋਈ ਦੱਸਿਆ ਨਹੀਂ ਇਹਦੇ ਸਮਾਨ ਦਾ।
ਕੀ?
ਇੱਕ ਨਾ ਇੱਕ ਆ ਫ੍ਰੀ ਇੱਕ ਨਾ ਇੱਕ ਔਰਤ ਫ੍ਰੀ ਆ ਸਾਰੇ ਇੱਕ ਨਾ ਇੱਕ ਫ੍ਰੀ ਮਿਲਿਆ।
ਬਿੱਕੂ ਓਟਸ ਤੁਹਾਡੇ ਕਿੰਨੇ ਪਏ ਆ?
ਨਹੀਂ ਨਹੀਂ ਹੁਣ ਬਣਾਇਆ ਕਰਨੇ ਖਾਇਆ ਕਰਨੇ ਆ।
ਲਾਹਾ ਚੰਗਾ ਨਹੀਂ ਹੁੰਦਾ। ਮੈਂ ਲੈ ਜਾਨੀ ਆ। ਇਹ ਬਹੁਤ ਸ਼ੈਤਾਨ ਆ ਭਰਾਵਾ।
ਕਿੱਲੇ ਲਿਆ ਕੇ ਆਂਦਾ ਸੌਦਾ।
ਅੰਦਰ ਰੱਖ ਲਾ ਉਧਰ ਇਹ ਦੂਜਾ ਨਹੀਂ ਸੌਦਾ ਯਾਰ।
ਹੈਂ ਤੇਰਾ
ਉਹ ਆ ਤੁਹਾਡਾ ਜਿਹੜਾ ਹੈਗਾ ਆਪਣਾ ਕੱਢ ਲਓ ਉਹ ਤੇਲ ਤੂਲ।
ਅੱਛਾ ਬਾਕੀ ਤੇਰਾ ਖਾਣ ਵਾਲਾ
ਜਿਹੜਾ ਤੁਹਾਡਾ ਮਤਲਬ ਦਾ ਸੌਦਾ ਉਹ ਕੱਢ ਲਓ ਬਾਕੀ ਸਾਡਾ ਯਾਰ
ਬਾਕੀ ਮੈਂ ਆਪਣਾ ਲਿਆਂਦਾ ਬਾਕੀ ਸਾਡਾ ਸਾਰਾ। ਆਪਣਾ ਤੁਸੀਂ ਕੱਢ ਸਕਦੇ ਹੋ।
ਸਾਡਾ ਤੇਲ।
ਤੇਲ ਹੀ ਲਿਆਂਦਾ ਬਸ ਹੋਰ ਕੀ ਆ।
ਹੋਰ ਬਸ।
ਤੇਲ ਹੀ ਮੁੱਕਿਆ ਸੀ ਤੁਹਾਡੇ ਕੋਲੋਂ।
ਨਹੀਂ ਫੇਰ ਫੈਂਟ ਵੀ ਉਹ ਵੀ ਲਿਆਂਦਾ ਰੋਟੀ ਚੋਪਣ ਵਾਲਾ।
ਹੂੰ। ਰੋਟੀ ਚੋਪੜਨ ਵਾਲਾ ਲੈ ਆਂਦਾ। ਰੋਕੜਾ ਫੜਾਇਆ ਸੀ ਨਾ ਬਿਕਰਮ ਨੂੰ ਕੱਢ ਕੇ ਬੈਂਕ ਚੋਂ। ਆਹ ਆਪਾਂ ਤਾਂ ਆਪਣੀ ਡਾਈਟ ਲਿਆਂਦੀ ਆ।
ਸਾਡਾ 12 ਹੈ ਤੋਂ
ਇਹ ਨੀ ਨਾ ਆਪਣੇ ਆਪਾਂ ਤਾਂ ਖਾਦੀ ਨੀ ਸੁੱਕੀ ਵੀ।
ਫੜੋ। ਨੂੰ ਬਿਸਕੁਟ
ਬਿਸਕੁਟ ਖਾਓ ਬਿਸਕੁਟ।
ਬਿਸਕੁਟ ਬਿਸਕੁਟ ਖਾ ਕੇ ਬਿਸਕੁਟ ਵਰਗੇ ਹੋ ਜਾਓ
ਬਿਸਕੁਟ ਖਾ ਕੇ ਬਿਸਕੁਟ ਪੀਨਟ ਬਟਰ।
ਸੀਟ ਹੁੰਦੀ ਚਾਹੀਦੀ ਆ ਬਿਸਕੁਟਾਂ
ਡਾਈਟ ਪੂਰੀ ਚਾਹੀਦੀ ਆ ਅ, ਆਪਣੇ ਸਰੀਰ 'ਚ। ਭੁਜੀਆ ਵੀ ਚਾਹੀਦਾ ਨਾਲ। ਲੇਜ਼ ਇਹ ਆਪਣੀ ਡਾਈਟ ਆ ਆਪਣੀ ਡਾਈਟ ਜਿੰਮ ਦੀ ਆਪਾਂ ਜਿੰਮ ਲੱਗੇ ਸਟਾਰਟ ਕਰਨ। ਹਾਂਜੀ ਗੁਰੂ ਜੀ ਬੀਦੀ ਵਾਲਾ ਬਣੀਏ ਵੀਰ ਜੀ ਗੁਰੂ ਵਾਲਾ ਬਣੀਏ। ਗੁਰੂ ਵਾਲਾ ਬਣੋ ਸਾਰੇ ਹੁਣ। ਆਪਾਂ ਤਾਂ ਆਪ ਬੰਨ੍ਹਣ ਲੱਗੇ ਰੁਮਾਲਾ ਸਿਰ ਤੇ। ਬਾਬੇ ਦਾ ਨਾਮ ਰੱਖੀਏ ਭਰਾਵਾ। ਮਜ਼ਾਕ ਹੋਈ ਨਹੀਂ ਆਪਾਂ ਲੱਗੇ ਤਿਆਰ ਹੋਣ। ਆਪਾਂ ਮਜ਼ਾਕ ਮਜ਼ੂਕ ਛੱਡ ਦਿੱਤਾ ਕਰਨਾ ਦੁਨੀਆਦਾਰੀ ਲੋਕ ਆਪਾਂ ਲਿਆਂਦੀ ਆਪਣੀ ਡਾਈਟ। ਆ ਕੀ ਆ ਗਲੂਕੋਨ ਡੀ ਆ। ਬਦਾਮ ਆ ਮੇਰੇ। ਆਪਣੇ ਕਾਜੂ ਆ।
ਨਸ਼ਿਆਂ ਕੋ ਛੱਡੀ।
ਵੀ ਕੀ ਕਰਨ ਲੱਗੇ?
ਆਪਾਂ ਬਣਾਉਣ ਲੱਗੇ ਆ ਗਲੂਕੋਨ ਡੀ। ਇਹ ਜਿਹੜਾ ਗਰਮੀਆਂ ਦੇ ਵਿੱਚ ਪੀਣਾ ਬਹੁਤ ਹੀ ਵਧੀਆ ਆ। ਇਹਦੇ ਵਿੱਚ ਸ਼ੂਗਰ ਹੋ ਗਈ ਆ ਇਹਦੇ ਵਿੱਚ ਵਿਟਾਮਿਨ ਡੀ ਵੀ ਹੈਗਾ ਆ ਦੇਖੋ ਇਹ 'ਚ ਕੈਲਸ਼ੀਅਮ ਆ ਸੋਡੀਅਮ ਕੈਲਸ਼ੀਅਮ ਪ੍ਰੋਟੀਨ ਪ੍ਰੋਟੀਨ ਹੈ ਨਹੀਂ ਜ਼ੀਰੋ ਆ ਸ਼ੂਗਰ 90 ਗ੍ਰਾਮ ਆ ਟੋਟਲ ਸ਼ੂਗਰ 90 ਗ੍ਰਾਮ ਆ ਕਾਰਬੋਹਾਈਡਰੇਟ ਹੈਗੇ ਆ ਹਨਾ ਵਧੀਆ ਚੀਜ਼ ਆ ਮਤਲਬ।
ਹਮ।
ਇੰਨੇ ਕੁ ਵਾਟਰ ਦੇ ਵਿੱਚ ਤੁਸੀਂ ਚਾਰ ਚਮਚ ਪਾਉਣੇ ਆ ਪੂਰੇ ਚਾਰ।
ਪਾਣੀ
1 2 3
ਬਿਕਰਮ ਮੈਂ ਬਹੁਤ ਚੋਰੀ ਖਾਂਦੀ ਹੁੰਦੀ ਸੀ।
4 ਚਾਰ ਚਮਚ ਪਾਉਣੇ ਬਸ। ਚਾਰ ਚਮਚ ਪਾ ਕੇ ਇਹਨੂੰ ਤੁਸੀਂ ਮਾੜਾ ਮਾੜਾ ਘੁਮਾ ਲੈਣਾ। ਇਹ ਗਲੂਕੋਨ ਡੀ ਆਪਣਾ ਤਿਆਰ ਆ।
ਮਾਂ ਬਾਈਂਡ
ਉਹ ਪਾਣੀ ਪੀਣਾ?
ਇਹਨੂੰ ਆਪ ਲਾ।
ਦਿੰਨੀ ਆ।
ਬਾਕੀ ਸਮਾਨ ਸਾਰਾ ਅਲਮਾਰੀ 'ਚ ਟਿਕਾ ਦਿਓ।
ਇਹ ਤੁਸੀਂ ਟਿਕਾਉਂਗੇ।
ਜਿੰਦਾ ਪੁੱਤ ਜਿੰਦਾ ਦੇਣ ਲੱਗਾ ਚੀਜ਼ ਜੂਸ। ਠੀਕ ਹੈ ਦੇਖ ਠੀਕ ਹੈ ਦੇਖ ਕਿੱਦਾਂ ਦਾ ਸਵਾਦ ਹੈ।
ਵਾਓ
ਜੰਮੀ ਆ
ਆ ਕਿੰਨੀ ਟੇਸਟੀ ਆ ਲੇਜ਼।
ਵਿੱਚ ਹੋਰ ਪਾ ਥੋੜਾ ਜਿਹਾ
ਹੂੰ? ਆ ਲਓ।
ਵਾਟਰ ਜ਼ਿਆਦਾ ਆ। ਨਾਲ ਕਿੰਨਾ ਦੱਸਿਆ ਵਾਟਰ ਇਹਦੇ ਵਿੱਚ ਲਿਖਿਆ ਹੋਇਆ ਹੈ ਇਹਨਾਂ ਨੇ?
ਹਾਂ? ਦਮ ਪਾਵਾਂ?
200 ml ਦੇ ਵਿੱਚ ਪਾਉਣਾ ਆ। 200 ml ਦੇ ਵਿੱਚ ਪਾਉਣਾ ਆ। 4 4 4 ਚਮਚ। 35 ਗ੍ਰਾਮ 200 ml ਤੇ ਇਹਦਾ ਪਾਣੀ ਬਹੁਤ ਜ਼ਿਆਦਾ ਆ ਇਹ 'ਚ ਜ਼ਿਆਦਾ ਪੈਣੇ ਆ। ਇੰਨਾ ਕੁ ਹੋਣਾ ਹੁਣ ਆਊਂਗਾ ਸਾਲਾ।
ਪੁੱਤ ਨੋ।
ਹਾਂਜੀ
ਮੇਰਾ ਪੁੱਤ ਨਹੀਂ ਵੇ। ਖਾਦੇ ਤਾਂ ਹੈ ਪੁੱਤ ਗਰਮੀ ਦੇਖੋ ਤਾਂ ਕਿੰਨੀ ਆ।
ਕੀ ਲੈਣਾ ਪੁੱਤ?
ਵੀ ਇਹਨੂੰ ਆਪਾਂ ਸਵੀਮਿੰਗ ਪੂਲ ਲੈ ਕੇ ਦੇਣਾ। ਠੀਕ ਆ।
ਹੁਣ ਸਹੀ ਹੈ। ਟੱਕਣ ਕੀ ਕਰਨਾ ਮੇਰੇ ਪੁੱਤ ਨੇ?
ਆ ਗਏ।
ਓਏ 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 ਦੇ ਦੇ। ਆ ਆ ਪੀ ਲਓ ਆ ਪੀ ਲਓ ਆ ਲਓ ਆ ਲਓ ਇਹ ਦਈਏ ਤੈਨੂੰ ਲੈ ਪਾਈਏ
ਲੈ ਮੈਂ ਪਾਵਾਂ।
ਪੀ ਲੈ।
ਉਹਨੂੰ ਨਾ ਪਿਆਸ ਲੱਗੀ ਆ। ਸੁੱਤਾ ਉੱਠਿਆ ਨਾ ਉਹ। ਆ ਨਹੀਂ ਨਹੀਂ।
ਹੈ? ਕੀ ਹੋਇਆ?
ਦੋ ਤਾਂ ਮੈਨੂੰ।
ਚਲੋ। ਇੱਕ ਇੱਕ ਖਾ ਇੱਕ ਇੱਕ
ਮੈਨੂੰ ਕੀ ਲੱਗਾ ਖਾਣ ਮੈਨੂੰ ਕੀ ਖਾਣ ਲੱਗਾ?
ਆਨੂੰ ਦੇ ਆ ਰੋਜ਼ ਦੇ ਦਿਆ ਕਰ ਅੱਛਾ ਜ਼ਿਆਦਾ ਨਾ ਦੇਈਂ ਇਹਨੂੰ ਖਾਣ ਨੂੰ।
ਮੈਨੂੰ ਮੈਨੂੰ ਆ ਕੀ ਆ?
ਪਰ ਖਾ ਜਾਂਦਾ ਬਦਾਮ ਭਰਾਵਾ ਵੀਹ ਵੀਹ ਖਾ ਲੈਂਦਾ ਇਹ।
ਹੁਣ ਇਹ ਤਾਂ ਲੁਕੋ ਕੇ ਰੱਖਣੀ ਪੈਣੀ ਮੈਨੂੰ ਚੀਜ਼। ਕਿਉਂਕਿ ਇਹ ਸਾਹਮਣੇ ਰੱਖ ਲਈ ਨੇ ਆਪ ਹੀ ਕੱਢੀ ਜਾਣੀ ਆ।
ਆਹੋ, ਇਹਨੇ ਆਪ ਕੱਢੀ।
ਆਪਣੀ ਚੀਜ਼ ਛੱਡਦਾ ਨਹੀਂ ਆ। ਵੇਖੋ ਏਦਾਂ ਦਾ ਆ ਇਹ
ਇਹ ਨਹੀਂ ਛੱਡਦਾ।
ਬਸ ਦੋ ਕੀ ਕੱਢ ਕੇ ਦਿਓ। ਗਰਮੀ ਹੈਗੀ ਆ। ਮੇਰਾ ਇਰਾਦਾ ਸਵੀਮਿੰਗ ਪੂਲ ਲੈ ਆਈਏ।
ਠੀਕ ਆ ਬਾਅਦ ਚ ਕਰੀਏ। ਬਾਕੀ ਰੱਖ ਦਈਏ ਅੰਦਰ। ਲ- ਕਿੱਥੇ ਰੱਖਾਂ? ਉੱਥੇ ਰੱਖ ਦਵਾਂ। ਕਿਹਦੇ ਵਿੱਚ? ਅਲਮਾਰੀ 'ਚ ਅਲਮਾਰੀ 'ਚ ਰੱਖ ਦਈਏ। ਕਿਹਦੇ ਆ ਇਹ? ਕਿਹਦੇ ਆ ਇਹ?
ਨੰਨੂ।
ਨੰਨੂ ਨੰਨੂ ਦੇ ਆਏ ਕੌਣ ਲੈ ਕੇ ਆਇਆ? ਕਿਹਨੇ ਲੈ ਕੇ ਦਿੱਤੇ?
ਉਹਨੇ ਦੇਖਿਆ।
ਕੌਣ ਲੈ ਕੇ ਆਇਆ?
ਮੈਨੂੰ ਕੌਣ ਲੈ ਕੇ ਆਇਆ ਹੈ?
ਕੌਣ ਲੈ ਕੇ ਆਇਆ? ਪਾਪਾ ਪ੍ਰੀਤੀ ਹੋ ਗਈ ਹੈ ਜੀ ਬਿਮਾਰ। ਇਹਦੀ ਦੇਖਭਾਲ ਕਰਨੀ ਪੈਂਦੀ ਆ। ਹੋ ਜਾਣਾ ਠੀਕ ਟੈਨਸ਼ਨ ਲੈਣੀ ਮੇਰੇ ਹੁੰਦੇ। ਸਮਝ ਲੱਗੀ? ਹਾਂ। ਛੱਡ ਜਾਣਾ ਸਿਰ ਤੇਰਾ ਹੁਣ। ਮੂੰਹ ਮਾ ਠੰਡਾ ਕਰਿਆ ਕਰ ਪੂਰਾ ਆਪਣਾ। ਨਾ। ਉਹ ਇੱਧਰ ਮੂਸੇ ਵਾਲੀ ਫੋਟੋ ਬਣੀ ਆ ਰੁਮਾਲ ਤੇ। ਉੱਪਰ ਮੂਸੇ ਵਾਲੀ ਫੋਟੋ ਬਣੀ ਆ ਤੇ। ਲਓ ਜੀ ਆਪਾਂ ਖਾਣਾ ਆ ਤੇ ਚਾਂਪਾਂ ਤੇ ਮੋਮੋਸ। ਤੇ ਆਪਾਂ ਨੂੰ ਪਤਾ ਨਹੀਂ ਸੀ ਦੋਨਾਂ ਪਾਸੇ ਹੀ ਚਾਂਪਾਂ ਵੀ ਹੈਗੇ ਨਿਊਡਲ ਵੀ ਹੈਗੇ ਆ। ਉੱਧਰ ਚਾਂਪਾਂ ਕਹਿ ਉਧਰ ਨਿਊਡਲ ਵੀ ਹੈਗੇ ਆ। ਇੱਧਰ ਕਹਤੇ ਮੋਮੋਸ ਉੱਧਰ ਕਹਤੇ ਚਾਂਪਾ ਇੱਧਰ ਕਹਤੇ ਮੋਮੋਸ। ਤੇ ਜਦ ਕਿ ਨਿਊਡਲ ਵੀ ਹੈਗੇ ਆ ਚਾਂਪਾ ਵੀ ਹੈਗੀਆਂ ਆ ਸਾਰਾ ਕੁਝ ਹੈਗਾ ਆ।
ਤੋਂ ਕਰਕੇ ਕਹਿੰਦਾ ਚਾਪ
ਇੱਕ ਚਾਂਪ ਆ ਬੈਠੀ ਆ। ਵੱਡੀ ਚਾਂਪ।
ਚਾਪਾ ਕੱਲੀ
ਲੋ ਵੀ ਮਿੱਤਰੋ ਖਾਓ ਮੋਮਸ ਹੋ ਜੋ ਡੋਮਸ।
ਖਾਓ ਮੋਮਸ ਖਾਓ
ਰੀਤੀ ਨੂੰ ਲਾਉਂਦਾ ਮੈਂ ਵੀਡੀਓ ਕਰ ਮੜੀ।
ਮੋਮਸ
ਉਧਰ ਸਾਡੀਆਂ ਚਾਂਪਾਂ ਰੈਡੀ ਹੁੰਦੀਆਂ ਪਈਆਂ ਇੱਧਰ ਸਾਡੇ ਮੋਮੋਸ। ਹਾਂਜੀ। ਮਿਰਚ ਨਾਰਮਲ
भाई बच्चे के खाना है।
ਲੋ ਵੀ ਦੋਸਤੋ ਚਾਂਪਾਂ ਆ ਗਈਆਂ ਕਹਿੰਦੇ। ਇੱਧਰ ਕਰ ਪਲੇਟ। ਇਹ ਮੇਰੀ ਆ।
ਨਾ ਤਰਸਾਇਆ ਨਾ ਕਰ
ਇੱਕ ਖਾਣੀ ਬਸ ਵਿੱਚ ਇੱਕ ਆਹ ਇੱਕ ਆਹ।
ਕਿਹੜੀ?
ਇੱਕ ਖਾ ਬਸ ਆਹ ਬਸ।
ਕਿਹੜੀ?
ਬਸ ਇੱਕ।
ਹੂੰ ਸਾਈਡ ਕਰੋ ਇਹਨੂੰ।
ਹੂੰ। ਪ੍ਰੀਤ ਸਮਝਿਆ ਕਰ।
ਮੈਨੂੰ ਨਹੀਂ ਪਤਾ ਮੈਂ ਖਾਣੀ ਆ। ਇਹ ਕਿਹੜਾ ਡੇਲੀ ਡੇਲੀ ਖਾਈਦੀ।
ਸਾਨੂੰ ਕੀ ਹੈ ਹੁਣ ਨਹੀਂ ਦਰਦ ਹੁੰਦੀ ਢਿੱਡ 'ਚ?
ਮਾਲਿਕਾ
ਖਾਣ ਵੇਲੇ ਨਹੀਂ।
ਕੀ?
ਖਾਣ ਵੇਲੇ ਨਹੀਂ।
ਚੱਲ ਸਹੀ ਆ।
ਦੇ ਦੋ ਮਿੱਟੀ
ਆ ਜਾਓ ਮੰਮੀ ਤੁਸੀਂ ਵੀ।
ਪਾਪਾ ਦੇ ਦੋ ਪਾਪਾ ਦੇ ਦੋ ਪਾਪਾ ਦੇ ਦੋ
ਚਾਂਪਾਂ ਵਾਲੂ ਹੋ ਜੋ ਚਾਂਪਾਂ ਦੀ ਪੈ ਗਈ ਲੋੜ। ਹੈ? ਆਲੋ ਆਲੋ। ਕੌਣ ਕੌਣ ਚਾਂਪਾਂ ਖਾਂਦਾ ਕਮੈਂਟ ਕਰਕੇ ਦੱਸਿਓ। ਡੇਲੀ ਕੌਣ ਖਾਂਦਾ? ਆਪਾਂ ਤਾਂ ਭਰਾਵਾ ਮਹੀਨੇ ਬਾਅਦ ਖਾਣ ਲੱਗੇ ਅੱਜ।
ਮਿੱਟੀ ਮਿੱਟੀ
ਹੈ? ਮੇਰਾ ਮਿਰਚ।
ਮੈਂ ਜੰਮੀ।
ਆਇਓ ਖਾ ਲਓ। ਚਲੋ ਜੀ ਕੂਲਰ 'ਚ ਪੈਂਦਾ ਪਿਆ ਪਾਣੀ। ਓਏ ਬਿੱਕੂ ਬੂਟ ਪਹਿਨ
ਨਹੀਂ ਮੇਰੇ ਹੁਣ ਚੱਲਣਾ। ਚਲਾਈ ਮਾੜੇ।
ਮੈਂ ਕਹਿੰਦੀ ਹੋਰ ਪਾਣੀ ਪਾਓ ਬਿੱਕੂ।
ਨਹੀਂ ਚੱਲ ਜਾਣਾ। ਲਾਤਾ?
ਚਲਾਤਾ। ਇਧਰੋਂ ਔਨ ਕਰੋ ਇਹਨੂੰ ਆਫ ਆ।
ਕਿਹਨੂੰ?
ਉੱਧਰ ਚਲਾ
ਆ ਲੋ ਜੀ ਕੱਲੀਆਂ ਚਾਂਪਾਂ ਕੱਲੀ ਖਾ ਗਈ ਪ੍ਰੀਤੀ।
ਉਹ ਚ ਸਾਰੀਆਂ ਤੁਸੀਂ ਖਾਧੀਆਂ।
ਮੰਮ- ਅੱਜ ਤਾਂ ਮੰਮੀ ਵੀ ਚਾਂਪਾਂ ਖਾਣ ਡਈ ਆ। ਇੱਧਰ ਭਾਈ ਹੁਣੀ ਚਾਂਪਾਂ ਖਾਣ ਡੇ ਆ।
ਸਵਾਦ।
ਚਾਂਪਾਂ ਹੀ ਖਾਈ ਜਾਣੀਆਂ ਸਾਰੇ ਜਾਣੇ ਹੁਣ।
ਤੂੰ ਨਹੀਂ ਖਾਧੀ।
ਮੈਂ ਨਾ ਮੈਂ ਨਹੀਂ ਬਾਹਰ ਦੀ ਚੀਜ਼ਾਂ ਖਾਂਦਾ।
ਹੂੰ।
ਆ
ਮੈਂ ਮੋਮੋਸ ਵੀ ਨਹੀਂ ਖਾਧੇ।
ਹੂੰ।
ਤੂੰ ਖਾਂਦਾ ਨੀ?
ਉਹ ਮੇਰਾ ਵਰਤ ਰੱਖਦਾ।
ਪਾਪਾ ਨੂੰ ਪਸੰਦ ਹੀ ਨਹੀਂ।
ਅਰੇ ਯਾਰ।
ਬਾਹਰ ਜਾ ਕੇ ਬਾਹਰਲੀਆਂ ਚੀਜ਼ਾਂ ਦਾ ਵਰਤ ਆ। ਹਨਾ?
ਹਾਂ।
ਕਰਦੇ ਆ ਕਰਦੇ।
ਆਹ ਨਾਟਕ ਚੱਲਣ ਦੇ ਆ ਨਾ ਨਾਂ ਕੀ ਨਾਟਕ ਦਾ ਦੱਸਿਓ। ਸਾਹਮਣੇ ਪਰਦਾ ਲਾਤਾ ਪ- ਪਰਦਾ ਥੱਲੇ ਕਰਿਓ ਮੰਮੀ।
ਆ ਸਾਡਾ ਨੁਕਸਾਨ ਪਤਾ ਕਿੰਨਾ ਹੋਣਾ ਸੀ?
ਹੂੰ।
ਤੁਹਾਨੂੰ ਪਤਾ?
ਅੱਜ ਬਾਬਾ ਮਸੀ ਦੁਰਘ ਘਟਨਾ ਹੋਣੀ ਸੀ ਬਹੁਤ ਜ਼ਿਆਦਾ।
ਮਸਾਂ ਮਨਵੀਰ ਸ਼ੁਕਰ ਕਰ ਮਨਵੀਰ ਨਹੀਂ ਸੀ ਇੱਥੇ।
ਹੂੰ।
ਮਨਵੀਰ ਸੀ- ਲਾਗੇ ਸੀ ਅੱਧੇ ਪਾਏ ਸਾਈਡ ਤੇ ਖੜਾ ਸੀ।
ਮਨਵੀਰ ਸਾਈਡ ਤੇ ਸੀਗਾ।
ਕੀ ਹੋਇਆ?
ਹੂੰ।
ਪਰਦਾ ਆ ਗਿਆ ਇਹਦੇ ਚ।
ਆਉਣਾ ਹੀ ਉੜਦਾ
ਕੂਲਰ ਚ?
ਉੜਦਾ ਸੀਗਾ ਤੇ ਇਹਨਾਂ ਨੇ ਇਹਦਾ ਪਰਦਾ ਚੱਕਿਆ ਨਹੀਂ ਪਹਿਲਾਂ ਉੱਪਰ ਨੂੰ ਰੱਖਿਆ ਨਹੀਂ
ਉੜਦਾ।
ਕੂਲਰ ਚ?
ਹੋਰ ਕੂਲਰ 'ਚ ਪਾਣੀ ਪਾਉਂਦਾ ਸੀ ਗਰਮੀ ਬਹੁਤ ਸੀ ਦੁਪਹਿਰੇ।
ਹਾਂ।
ਇਹਨੂੰ ਉਹ ਥੱਲਿਓ ਵੀ ਜ਼ਿਆਦਾ ਉਹ ਕਰ ਦੋ।
ਕੀ?
ਮੈਂ ਕਹਿੰਦੀ ਇਹਨੂੰ ਨੀਚੇ ਵੀ ਬੰਦ ਕਰ ਦੇ ਗੱਟੀਆਂ ਵਾਲਾ।
ਗੱਟੀਆਂ ਮਾਰ ਦੇ।
ਹਾਂ ਉਹ ਵੀ ਨਹੀਂ ਤੇ ਇੱਥੇ ਤਾਂ ਆਉਣਾ ਹੀ ਨਹੀਂ।
ਸਾਡਾ ਤੇ ਕਰ ਦੇਣਾ ਡੋਲ।
ਗੱਟੀਆਂ ਮਾਰ ਕੇ ਨਾ ਆਰਾਮ ਨਾਲ ਐਡਜਸਟ ਕਰ ਦੇ।
ਬੰਦ ਹੀ ਕਰ ਦਈਏ ਪੱਕਾ?
ਪੱਕਾ ਹੀ ਬੰਦ ਕਰ ਦੋ ਮੈਂ ਕਹਿੰਦੀ।
ਪਰਦੇ ਨੂੰ।
ਹੋਰ?
ਉਹਦੇ ਆ ਗਿਆ ਉਹਦੇ ਆ ਗਿਆ।
ਆਲੇ ਖਾ ਲਾ। ਆਲੇ।
ਆਵਾਜ਼ ਆਉਂਦੀ ਹੈ।
ਇੱਧਰ ਆ।
ਕਹਿੰਦਾ ਬਾਈ।
ਮੰਨੂ।
ਕਹਿੰਦਾ ਬਾਏ।
ਖਾਈ?
ਉਹਨਾਂ ਨੁਕਸਾਨ ਹੋਣਾ ਸੀ ਅੱਜ।
ਆ ਜਾ।
ਬਚ ਗਿਆ ਅੱਜ ਬਾਬਾ ਉੱਥੇ ਸੱਚੀ ਗੱਲ।
ਨਹੀਂ ਤੁਸੀਂ ਪਰਦਾ ਇਹਨੂੰ ਚੱਕੋ ਟੰਗੋ ਤਾਂ ਜਦੋਂ ਚਲਾਉਂਦੇ ਹੁੰਦੇ ਰਾਤ ਨੂੰ ਲਾਇਆ ਪਰਦਾ ਸਿੱਟਿਆ ਹੋਇਆ ਫੇਰ।
ਮੈਚ ਮੈਚ।
ਨਹੀਂ ਏਦਾਂ ਨਹੀਂ ਹੁੰਦਾ ਵਿੱਚ।
ਉਹ ਮੈਚ ਦੇਖ ਕੇ ਕਹਿੰਦਾ ਮੈਚ ਮੂੰਹ ਵਿੰਗਾ ਹੈਗਾ।
ਏਦਾਂ ਨਹੀਂ ਹੁੰਦਾ ਆਹ ਚੀਜ਼ ਅਸੀਂ ਲਾਈ ਸੀਗੀ।
ਤਦ ਹੀ ਆਇਆ।
ਇਹ ਚੀਜ਼ ਲਾ ਕੇ ਇਹਨਾਂ ਨੇ ਇੱਥੇ ਪਰਦਾ ਏਦਾਂ ਟੰਗਿਆ ਸੀ ਉਹ ਪਰਦਾ ਜਿਹੜਾ ਅੰਦਰ ਜਾ ਕੇ ਵੱਜਾ।
ਆਹ ਦੇ ਕੀ ਕਰਦਾ?
ਇਹ ਕਿਹੜਾ ਡਾਂਸ ਆ?
ਉਹ ਅੱਛਾ ਸਰੈਂਜ ਕਿ
ਸਿਰਿੰਜ ਕਿੱਥੋਂ ਚੱਕੀ ਓਏ?
ਉਹ ਗਲੂਕੋਜ਼ ਵਾਲੀ ਸੀ।
ਤੂੰ ਪੁੱਛ।
ਆ ਲੈ ਲਾ ਸੌਸ ਡੋਲ ਗਿਆ।
ਇੱਥੋਂ ਚੱਕੀ ਇਹਨੇ।
ਚਿੱਟ
ਉਹ ਲੈ ਲਓ ਜੀ।
ਕੇ ਡੋਲਿਆ?
ਇੱਕ ਦੁਰਘਟਨਾ ਹੋਰ ਹੋ ਗਈ।
ਇਹ ਆ ਆ ਕਿੱਦਾਂ ਡੋਲਿਆ?
ਪੈਰ ਰੱਖ ਗਿਆ।
ਰੱਖਤਾ।
ਗੰਦੇ ਕੰਮ ਸਾਰੇ ਇਹਦੇ ਤੋਂ ਸਿੱਖ ਲਓ ਜਿੰਨੇ ਸਿੱਖਣੇ।
ਆ ਬਚ ਗਈ ਹਲੇ।
ਇਹ ਵੀ ਕਰਨੀ ਹੈ
ਪੋਚਾ ਲੈ ਕੇ ਆ।
ਬਾਬਾ ਉਹਦਾ ਤੈਨੂੰ ਦੱਸਾਂ ਨਾ ਵੀਰ ਤਾਂ ਮਨਵੀਰ ਤਾਂ ਪਿੱਛੇ ਜੀ ਮੇਰੇ ਨਾਲ ਮੇਰਾ ਕੰਮ ਹੋਣਾ ਹੀ ਉੱਥੇ ਪੱਖੇ 'ਚ।
ਹੋਰ।
ਆ ਕਰਦਾ ਉਹਨਾਂ ਨੂੰ।
ਚੜਦਾ ਕਹਿੰਦਾ ਕੋਠੇ ਤੇ ਚੜਨਾ ਕਹਿੰਦਾ ਕੋ ਕੋਠਾ ਕਿੱਥੇ ਆ?
ਕੋਠੇ ਚੜਨਾ ਚੜ ਜਾ।
ਆ ਵੇ ਆ ਵੇ ਚੜ੍ਹਨ ਦੇ ਤਰੀਕੇ ਦੇਖ ਇਹਦੇ ਦੇਖਿਆ ਇਹ ਉਹਦੇ ਮੋਢੇ ਉਹਦੇ ਸਕੀਮ ਵੀ ਦੇਖੀ। ਓਏ ਬਸ ਹੁਣ ਏ
Happy
ਕਹਿੰਦਾ ਹੈਪੀ ਹੋਲੀ ਹੈਪੀ ਹੋਲੀ ਕਿਹੜੇ
ਇਹ ਕਹਿੰਦਾ ਆਹਾ ਹਾ ਹਾ
ਮੰਮੀ ਦਾ ਮੂੰਹ ਲਾਲ ਹੋਇਆ ਪਿਆ।
ਮੰਮੀ ਲਾਲ ਹੈ।
ਮਦੋਲਦਾ ਆ।
ਮੈਂ ਤਾਂ ਬੋਲਦਾ ਨਹੀਂ ਮੰਮੀ ਲਾਉਂਦੀ ਕਰੀਮ ਫੇਸ ਵਾਸ਼।
ਹੁਣ ਬੋਚਾ ਹੀ ਨਾ ਫੇਸ ਬੋ
ਉਹ ਆਇਆ ਤੱਕ ਮੰਮੀ ਨੂੰ ਉਹ ਤਾਂ ਮਿਲਿਆ ਨਹੀਂ।
ਕਾਲਾ ਜਿਹਾ ਹਾਂ ਇਹਨੂੰ ਚੇਤਾ ਆ ਏਦਾਂ ਕਰਦਾ ਏ
ਬਲੈਕ ਮਾਸਕ। ਇਹ ਬਾਅਦ ਚੋਂ ਦੇਖਦੇ ਆ ਮੰਮੀ
ਆਹ
ਕੈਸੇ ਮੁਝੇ ਤੁਮ ਮਿਲ ਗਈ। ਧੱਕੇ ਖਾ ਕੇ।
ਕਿੱਦਾਂ।
ਧੱਕੇ ਖਾ ਕੇ ਮਿਲੀ। ਹਾਂਜੀ ਲਓ ਜੀ ਆਪਾਂ ਕਰਦੇ ਹਾਂ ਬਲੌਗ the and ਸੋ ਸਾਰਿਆਂ ਨੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ।
ਉਹ ਦੋ ਕੇ ਸਾਈਕਲ ਚਲਾ ਸਾਈਕਲ ਉਹ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਪਿਆਰ ਕਰਦੇ ਹੋ ਨਹੀਂ ਸਪੋਰਟ ਕਰਦੇ ਹੋ। Love you all thank you bye bye ਮਨ ਬਾਏ ਬਾਏ ਕਰ ਦੋ।